ਹਾਂਜੀ, ਖੜੇ ਹਾਂ ਅਸੀਂ ਮਾਨਸਾ ਦੇ ਸੈਂਟਰ ਪਾਰਕ ਦੇ ਵਿੱਚ, ਜਿੱਥੇ Flower Show ਹੋ ਰਿਹਾ environment society ਦੇ ਵੱਲੋਂ। ਅੱਜ ਜਿਹੜੀ ਇੱਥੇ ਇੱਕ ਨਾ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹ ਤੁਹਾਨੂੰ ਤੁਹਾਡਾ ਗੁਜ਼ਰਿਆ ਹੋਇਆ ਸਮਾਂ, ਜਿਹੜੇ ਤੁਹਾਡੇ ਦਾਦਿਆਂ ਵੇਲੇ ਦੀ ਗੱਲ ਹੈ, ਤੁਹਾਨੂੰ ਯਾਦ ਕਰਵਾ ਦੂਗੀ। ਅੱਜ ਦੀ ਜਿਹੜੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਊਂਗਾ ਜਿਹੜੀਆਂ ਤੁਸੀਂ ਕਬਾੜ ਦੇ ਭਾਅ ਵੇਚੀਆਂ ਤੇ ਅੱਜ ਪ੍ਰਦਰਸ਼ਨੀਆਂ ਤੇ ਲੱਭਦੇ ਫਿਰਦੇ ਹੋਗੇ। ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ। ਇੱਥੇ ਖੜੇ ਨੇ, ਆਪਣਾ ਇਹਨਾਂ ਦਾ ਬੋਰਡ ਲੱਗਿਆ ਇੱਥੇ, ਸਾਡੀ ਵਿਰਾਸਤ। ਉਹ ਵਿਰਾਸਤ ਦੇ ਵਿੱਚ ਕੀ ਕੀ ਲੈ ਕੇ ਆਏ ਨੇ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਤੇ ਮਿਲਾਉਂਦੇ ਹਾਂ ਵੀਰ ਨੂੰ ਤੁਹਾਡੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਤੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ ਵੀਰ ਜੀ, ਆਪਾਂ ਕਿੱਥੋਂ ਆਏ ਜੀ? ਪਹਿਲਾਂ ਤਾਂ ਦੱਸ ਦਿਓ ਜਾਣਕਾਰੀ ਸਰੋਤੇ ਵਾਸਤੇ।
ਮੇਰਾ ਪਿੰਡ ਹੈ ਜੀ ਲੱਲੂਆਣਾ, ਕੋਟ ਲੱਲੂ, ਮਾਨਸਾ ਦੇ ਬਿਲਕੁਲ ਨਾਲ ਹੀ ਹੈ ਜੀ।
ਠੀਕ ਹੈ ਜੀ। ਤੇ ਆਪਣਾ ਜਿਹੜਾ ਇਹ ਵਿਰਾਸਤ ਤੁਸੀਂ ਸਾਂਭੀ ਬੈਠੇ ਹੋ,
ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਇਸ ਲਾਈਨ ਦੇ ਵਿੱਚ ਵੜੇ ਹੋ? ਕਹਿੰਦੇ ਵੀ ਕਦੋਂ ਦੇ ਸਾਂਭਣ ਲੱਗੇ ਹੋ, ਪੰਜਾਬੀ ਚ ਕਹੀ ਗੱਲ।
ਨਹੀਂ, ਇਹ ਤਾਂ ਇਹ ਜੀ ਵੀ ਲੈਣ ਵਾਲਾ ਤਾਂ ਕੋਈ ਬੜਾ ਚੱਕਰ ਨਹੀਂ ਹੈਗਾ ਜੀ। ਇਹ ਸਾਡੇ 90% ਤਾਂ ਸਾਡੇ ਘਰ ਦਾ ਸਮਾਨ ਹੀ ਹੈ ਇਹਦੇ 'ਚ, ਬਾਕੀ ਕੁਝ ਯਾਰਾਂ ਦੋਸਤਾਂ ਤੋਂ ਇਕੱਠਾ ਕੀਤਾ ਹੋਇਆ ਜੀ ਬਸ।
ਅੱਛਾ ਜੀ, ਠੀਕ ਹੈ ਜੀ। ਹੁਣ ਆਪਾਂ ਥੋੜ੍ਹੀ ਥੋੜ੍ਹੀ ਜਾਣਕਾਰੀ ਦੇ ਦਈਏ, ਨਾਲੇ ਤਾਂ ਦਰਸ਼ਕ ਦੇਖ ਰਹੇ ਨੇ ਜਿਹੜੇ, ਇਹਨਾਂ ਨੂੰ ਪਤਾ ਲੱਗ ਜਾਊਗਾ ਨਾ।
ਹਾਂ, ਹਾਂਜੀ ਹਾਂਜੀ
ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਮੈਨੂੰ ਲੱਗਦਾ ਇਹ ਪਹਿਲਾਂ ਸਭ ਤੋਂ ਪੁਰਾਣਾ ਇਹ ਹੋਊਗਾ, ਹਨਾ
ਹਾਂਜੀ। ਇਹ ਹੈਗਾ ਸਿੰਧ ਘਾਟੀ ਸੱਭਿਅਤਾ ਦੇ ਨਾਲ ਸੰਬੰਧਿਤ ਸਮਾਨ ਹੈ, 5000 ਸਾਲ ਦੇ ਲਗਭਗ ਸਮਾਨ ਹੈ ਇਹ।
ਜੀ? ਜੀ
ਤੇ ਇਹਦੇ ਵਿੱਚ ਡਿਟੇਲ ਦੇਣੀ ਹੈ ਜਾਂ ਕਿਵੇਂ ਕਰਨਾ ਜੀ, ਕਹੀਂ ਦੱਸਣਾ?
ਬਸ ਤੁਸੀਂ ਮੋਟੀ ਜੀ ਗੱਲ ਦੱਸ ਦਿਓ
ਹਾਂ ਬਸ, ਹਾਂ ਮੋਟੀ ਜੀ, ਜਿਵੇਂ ਇਹ ਹੈ ਜੀ, ਇਹ ਉਸ ਸਮੇਂ ਦਾ ਵਾਟਰ ਫਿਲਟਰ ਹੈਗਾ ਜਿਹੜਾ ਇਹ ਹੈਗਾ।
ਜੀ।
ਇਹ 'ਚ ਭਾਂਡਾ ਸੀ ਵੱਡਾ, ਇਹ 'ਚ ਪਾਣੀ ਪਾਇਆ ਜਾਂਦਾ ਸੀਗਾ, ਪੁਣਿਆ ਜਾਂਦਾ ਸੀਗਾ ਜੀ।
ਹਾਂ, ਪੁਣਿਆ ਜਾਂਦਾ ਸੀਗਾ ਇਹਦੇ ਨਾਲ। ਠੀਕ ਆ ਜੀ,
ਜਿਹੜਾ ਇਹ ਹੈ ਜੀ ਟੁੱਟਿਆ ਹੋਇਆ ਜੀ ਵੈਸੇ, ਤੇ ਇਹ ਦੂਰੋਂ ਆਵਾਜ਼ ਮਾਰਨ ਵਾਸਤੇ ਸੀ, ਦੁਸ਼ਮਣ ਤੋਂ ਜਾਂ ਪਸ਼ੂ ਪੰਛੀਆਂ ਤੋਂ ਖਤਰੇ ਤੋਂ ਕੋਈ ਉਹ ਪੈ ਜਾਂਦੀ ਸੀ।
ਠੀਕ ਆ ਜੀ, ਠੀਕ ਆ ਜੀ,
ਇਹ ਉਸ ਮੌਕੇ ਦੇ ਚੂੜੀਆਂ ਵਗੈਰਾ ਨੇਗੀਆਂ ਤੇ ਜਾਂ ਭਾਂਡੇ ਨੇ ਟੁੱਟੇ ਹੋਏ ਜੀ।
ਠੀਕ ਆ ਜੀ, ਠੀਕ ਆ ਜੀ।
ਇਹ ਪੁਰਾਣੇ ਸਿੱਕੇ ਨੇ ਜੀ।
ਤੇ ਸਿੱਕੇ ਆ ਗਏ ਜੀ।
ਜਿਵੇਂ ਇੱਥੋਂ ਸ਼ੁਰੂ ਕਰੀਏ, ਇਹ ਸੈਕੰਡ ਵਰਲਡ ਵਾਰ ਵੇਲੇ ਤੇ ਮੇਰੇ ਨਾਨਾ ਜੀ ਨੇ ਲੜੀ ਸੀ, ਉਹਨਾਂ ਨੂੰ ਮਿਲਿਆ ਸੀ ਇਟਲੀ ਦੇ ਵਿੱਚ, ਤੇ ਇਹ ਮੇਰੇ ਚਾਚਾ ਜੀ 71 ਦੀ ਲੜਾਈ 'ਚ ਮਿਲਿਆ ਸੀ ਉਹਨਾਂ ਨੂੰ।
ਜੀ ਜੀ,
ਤੇ ਬਾਕੀ ਸਾਰੇ ਸਿੱਕੇ ਨੇ ਜੀ, ਪੁਰਾਣੇ ਨੇ ਜੀ ਉਹਨਾਂ ਮੌਕੇ।
ਠੀਕ ਆ। ਇਹ ਤਾਂ ਤੁਸੀਂ ਘਰ ਦੀ ਵਿਰਾਸਤ ਸਾਂਭੀ ਹੋਈ ਆ ਸਾਰੀ।
ਹਾਂਜੀ ਹਾਂਜੀ ਹਾਂਜੀ, ਘਰ ਦੇ ਲਗਭਗ ਸਾਡੇ ਘਰ ਦੇ। ਬਾਕੀ ਜਿਹੜਾ ਅਸੀਂ ਉੱਪਰ ਸਾਡੀ ਵਿਰਾਸਤ ਲਿਖਿਆ ਹੋਇਆ, ਮੇਰੇ ਬੇਟੀ ਦਾ ਨਾਂ ਵੀ ਵਿਰਾਸਤ ਹੀ ਹੈ ਜੀ।
ਠੀਕ ਹੈ, ਹਾਂਜੀ, ਠੀਕ ਆ ਜੀ। ਇੱਥੋਂ ਆ ਜਾਓ ਹੁਣ।
ਤੇ ਆਹ ਪੁਰਾਣੇ ਗੋਲੇ ਨੇ ਜੀ, ਇਹ ਪਹਿਲਾਂ ਵਰਤੇ ਜਾਂਦੇ ਸੀਗੇ ਜੀ।
ਆਹ ਸਾਡੇ ਪਿੰਡਾਂ ਦਾ ਸ਼ਿੰਗਾਰ ਆ ਗਿਆ ਕਿਸੇ ਟਾਈਮ।
ਇਹ ਆਮ ਤੌਰ ਤੇ ਮਠਾਈ ਵਗੈਰਾ, ਲੱਡੂ ਵਗੈਰਾ ਪਾਉਣ ਵਾਸਤੇ ਵਰਤੇ ਜਾਂਦੇ ਸੀ, ਤੇ ਹੁਣ ਇਹ ਲੋਕ ਡੈਕੋਰੇਸ਼ਨ ਵਾਸਤੇ ਕੰਧਾਂ ਤੇ ਵੀ ਲਾਉਂਦੇ ਨੇ, ਹੋਰ ਕਰਦੇ ਨੇ।
ਹਾਂਜੀ ਹਾਂਜੀ
ਇਹ ਘਰੇ ਗਾਚੀ ਤੇ ਗੱਤਾ ਕਾਗਜ਼ ਭਿਉਂ ਕੇ ਰੱਖਦੇ ਤੇ ਉਹਦੇ ਨਾਲ ਤਿਆਰ ਹੋ ਜਾਂਦੇ ਨੇ ਜੀ।
ਹਾਂਜੀ ਜੀ।
ਬਾਕੀ ਰੰਗ ਮਾਰ ਲਓ ਜੀ।
ਤੇ ਹੁਣ ਵਾਲੇ ਬੱਚਿਆਂ ਨੂੰ ਕਿੰਨਾ ਕੁ ਪਤਾ ਇਹਨਾਂ ਬਾਰੇ?
ਨਹੀਂ ਪਤਾ ਜੀ, ਮੁਸ਼ਕਲ ਹੈ ਜੀ, ਕਈਆਂ ਨੂੰ ਕੁਝ ਵੀ ਨਹੀਂ ਪਤਾ, ਕੁਝ ਪੁਰਾਣਿਆਂ ਨੂੰ ਪਤਾ ਜੀ।
ਨਹੀਂ ਪਤਾ ਜੀ। ਠੀਕ ਹੈ ਜੀ। ਇਹਨੂੰ ਕੀ ਕਹਿੰਦੇ ਨੇ ਜੀ?
ਗੋਲਾ ਜੀ, ਗੋਲਾ ਬੋਲਦੇ ਜੀ।
ਗੋਲਾ। ਠੀਕ ਹੈ ਜੀ।
ਇਹ ਕੌਲ ਹੈ ਜੀ।
ਇਹ ਕੌਲ ਆ,
ਕੌਲ ਹੁੰਦਾ ਇੱਕ ਜਿਹੜਾ ਇਹ ਤੋਂ ਵੱਡਾ ਹੁੰਦਾ, ਛੰਨਾ ਹੁੰਦਾ, ਜਿਹਦੇ ਵਿੱਚ ਆਮ ਤੌਰ ਤੇ ਵਿਆਹ ਦੀਆਂ ਰਸਮਾਂ ਵਗੈਰਾ ਕੀਤੀਆਂ ਜਾਂਦੀਆਂ ਨੇ, ਉਹ ਵੱਡਾ ਹੁੰਦਾ, ਉਹ ਛੰਨਾ ਹੁੰਦਾ। ਇਹ ਕੌਲ ਹੈ, ਇਹ ਛੋਟਾ ਹੁੰਦਾ ਹੈਗਾ, ਇਹ ਛੋਟਾ ਹੁੰਦਾ ਜੀ।
ਇਹ ਕੌਲ ਆ ਗਿਆ ਜੀ।
ਇਹ ਇਹ ਗਿੱਦੜ ਪੀੜ੍ਹੀ ਹੈ ਜੀ।
ਠੀਕ ਹੈ ਜੀ। ਇੱਧਰ ਮਾਰੋ ਜੀ। ਜੀ
ਇਹ ਦਰਖਤ ਦੀ ਜੜ ਦੇ ਵਿੱਚ ਹੁੰਦੀ ਹੈਗੀ।
ਜੀ
ਇਹ ਖੁੰਬ ਦੀ ਵੀ ਇੱਕ ਨਸਲ ਹੈਗੀ।
ਜੀ
ਇਹਨੂੰ ਦੀਵਾਲੀ ਵੇਲੇ ਟੋਟੇ ਕੀਤੇ ਜਾਂਦੇ ਨੇ, ਸਰ੍ਹੋਂ ਦੇ ਤੇਲ 'ਚ ਵਿੱਚ ਭਿਉਂ ਕੇ, ਤੇ ਇਹਨੂੰ ਬਚਾਇਆ ਜਾਂਦਾ, ਇਹਨੂੰ ਸ਼ੁਭ ਮੰਨਿਆ ਜਾਂਦਾ ਹੈਗਾ ਜਲਾਉਣਾ।
ਜੀ, ਠੀਕ ਹੈ ਜੀ।
ਬਾਕੀ ਆਹ ਦੇਸੀ ਵੱਟੇ ਆ ਗਏ ਜੀ, ਜਿਹੜੇ ਹੁਣ ਹੈ ਨਹੀਂ ਗੇ, ਪਹਿਲਾਂ ਚੱਲਦੇ ਸੀਗੇ।
ਇਹ ਆ ਗਈ, ਇਹ ਆ ਗਿਆ ਆਪਣਾ ਕੰਡਾ।
ਕੰਡਾ ਆ ਗਿਆ, ਆ ਦੇਸੀ ਵੱਟੇ ਪੁਰਾਣੇ ਆ ਗਏ, ਕਿਲੋ ਆ ਗਿਆ, ਪਾਈਆ ਦਾ ਆ ਗਿਆ, ਇਹ ਆ ਗਏ ਜੀ।
ਇਹ ਦੇਸੀ ਪੁਰਾਣੇ ਵੱਟੇ ਆ ਗਏ। ਠੀਕ ਆ ਜੀ, ਆ ਗਈ ਤੁਹਾਡੀ ਆ ਕੀ ਹੈ ਜੀ?
ਇਹ ਸੁਰਮੇਦਾਨੀ ਆ ਗਈ ਜੀ। ਇਹ ਨਾਲ ਹੈ ਜੀ, ਤੇ ਪਰ ਦੂਜੇ ਪਾਸੇ ਹੋ ਜੀ।
ਅੱਛਾ, ਠੀਕ ਹੈ, ਇਹ ਸੁਰਮੇਦਾਨੀ ਆ ਗਈ।
ਇਹ ਸੁਰਮੇਦਾਨੀ ਹੈਗੀ। ਇਹ ਸਾਣਾ ਆ ਗਈ।
ਇਹ ਆ ਗਿਆ ਮੰਜੇ ਇਹਦੇ ਨਾਲ ਭਰੇ ਜਾਂਦੇ ਸੀ, ਦੌਣ ਵਗੈਰਾ
ਦੌਣ ਵਗੈਰਾ ਕਰਨ, ਕਿਸੇ ਵੀ ਖੇਤੀ ਦੇ ਕੰਮ 'ਚ, ਘਰ ਦੇ ਕੰਮ 'ਚ ਇਹ ਵਰਤੋਂ ਕੀਤੀ ਜਾਂਦੀ ਸੀ।
ਜੀ।
ਇਹਦੀ ਫਸਲ ਹੁੰਦੀ ਸੀ, ਉਹਨੂੰ ਬੀਜਿਆ ਜਾਂਦਾ ਸੀ, ਵੱਡੀ ਹੋ ਜਾਂਦੀ ਸੀ, ਫਿਰ ਇਹਨੂੰ ਟੋਬੇ 'ਚ ਦੱਬ ਕੇ 10-20 ਦਿਨਾਂ ਬਾਅਦ ਕੱਢਿਆ ਜਾਂਦਾ ਸੀ ਤੇ ਉਹਦੀ ਸਣ ਕੱਢੀ ਜਾਂਦੀ ਸੀਗੀ।
ਜੀ, ਠੀਕ ਹੈ ਜੀ। ਹੁਣ ਵਾਲੇ ਬੱਚਿਆਂ ਨੂੰ ਸਣ ਦਾ ਵੀ ਨਹੀਂ ਪਤਾ ਹੋਣਾ ਵੀ ਸਣ ਹੋ ਇਹ ਬੀਜਿਆ ਜਾਂਦਾ ਹੈ, ਹਨਾ ਜੀ?
ਨਹੀਂ ਪਤਾ ਜੀ, ਮੁਸ਼ਕਲ ਹੈ ਜੀ। ਹਾਂਜੀ, ਮੁਸ਼ਕਲ ਹੈ ਜੀ। ਇਹ ਕਨਾਲੀ ਹੈ ਤੇ ਵੈਸੇ ਇਹਦੀ ਬਣਾਵਟ 'ਚ ਥੋੜ੍ਹਾ ਫਰਕ ਹੈਗਾ, ਉਹ ਪ੍ਰਾਂਤ ਵਾਂਗੂ ਹੁੰਦੀ ਹੈ, ਵੈਸੇ ਹੈ ਕਨਾਲੀ ਦੇ ਰੂਪ।
ਇਹ ਵਾਲਾ ਜੀ। ਹਾਂਜੀ
ਇਹ ਆਟਾ ਗੁੰਨਣ ਵਾਸਤੇ ਵਰਤੀ ਜਾਂਦੀ ਸੀਗੀ।
ਜੀ, ਠੀਕ ਹੈ ਜੀ। ਇਹ ਵਾਲੀ ਆਪਣੀ ਤੱਕੜੀ ਹੈ।
ਇਹ ਤੱਕੜੀ ਆ ਗਈ, ਇਹ ਤਾਂ ਲਗਭਗ ਹੁਣ ਤੱਕ ਵਰਤਦੇ ਰਹੇ ਆ, ਤੁਸੀਂ ਦੇਖੀ ਹੋਣੀ।
ਠੀਕ ਹੈ ਜੀ, ਆਹ ਦਿਖਾ ਵੀ ਇਹਦੇ ਕੱਲੀ ਕੱਲੀ ਆਈਟਮ ਦਾ ਨਾਂ ਦੱਸ ਦਿਓ।
ਇਹ ਮਧਾਣੀ ਆ ਗਈ, ਜਿਹੜੀ ਆਹ ਬੋਲਦੇ ਆ ਇਹਨੂੰ ਆਪਾਂ, ਆਹ ਇਹ ਗਿੜਕਣ ਬੋਲਦੇ ਜਿਹਨੂੰ, ਆਹ ਰਿੜਕਣ ਆ ਗਿਆ।
ਹਾਂਜੀ, ਜਿੱਥੇ ਰੱਖੀ ਜਾਂਦਾ ਤੁਹਾਡੀ, ਇਹਨੂੰ ਗਿੜਗੜ ਕਹਿੰਦੇ ਆ।
ਜਿਹੜੀ ਆਹ ਚੀਜ਼ ਹੈ ਕੇੜੀ ਆ ਗਈ, ਆਹ ਦੂਜੀ ਜਿਹੜੀ ਵਿੱਚ ਦੇ ਘੁੰਮਦੀ ਹੈ ਮਧਾਣੀ ਆ ਗਈ ਜੀ।
ਰਿੜਕਣ ਆ ਗਿਆ, ਮਧਾਣੀ ਆ ਗਈ। ਠੀਕ ਆ ਜੀ।
ਇਹ ਪਣਖ ਆ ਗਈ, ਇਹ ਤਾਣੀ ਦਾ ਕੰਮ ਦੀ ਹੈ ਜਦੋਂ ਕੱਪੜਾ ਬਣਾਇਆ ਜਾਂਦਾ ਜੀ।
ਪਣਖ ਤਾਣੀ ਦੇ ਵਿੱਚ ਵਰਤੀ ਜਾਂਦੀ ਹੈ ਪਣਖ।
ਇਹ ਨੜੇ ਨੇ ਜਦੋਂ ਤਾਣਾ ਤਾਣ ਵੇਲੇ ਵਰਤੇ ਜਾਂਦੇ ਨੇ ਜੀ, ਤੇ ਇਹਨਾਂ ਸਲਾਈਆਂ ਦੇ ਵਿੱਚ ਪੈਂਦੇ ਨੇ ਜੀ, ਇਹਨਾਂ ਸਲਾਈਆਂ 'ਚ ਪੈ ਕੇ ਵਰਤੇ ਜਾਂਦੇ ਨੇ।
ਇਹ ਨੜੇ ਆ ਗਏ, ਇਹ ਨੜੇ ਸਲਾਈਆਂ 'ਚ ਪੈਂਦੇ ਆ, ਤਾਣੇ ਵਾਲੀਆਂ ਸਲਾਈਆਂ।
ਇਹ ਅੱਗੇ ਕੁੰਡੀਆਂ ਆ ਗਈਆਂ, ਮੰਜਾ ਬੁਣਨ ਵਾਸਤੇ ਵਰਤੀਆਂ ਜਾਂਦੀਆਂ ਨੇ ਜੀ।
ਹਾਂਜੀ, ਠੀਕ ਆ ਜੀ।
ਇਹ ਛਾਬਾ ਆਮ ਤੌਰ ਤੇ ਪਹਿਲਾਂ ਵਰਤਿਆ ਜਾਂਦਾ ਸੀ ਰੋਟੀਆਂ ਧਰਨ ਵਾਸਤੇ।
ਰੋਟੀਆਂ ਧਰਨ ਵਾਸਤੇ। ਹਾਂਜੀ, ਹੁਣ ਦੱਸੋ।
ਇਹ ਸੂਤ ਦੀ ਅੱਟੀ ਹੈ, ਜਿਵੇਂ ਤੁਸੀਂ ਇੱਧਰ ਦੇਖਿਆ ਹੋਣਾ, ਇਹ ਊਰੀ ਦੇ ਉੱਤੇ ਚੜ੍ਹੀ ਹੋਈ ਹੈ ਤੇ ਇਹਨੂੰ ਫਿਰ ਚਰਖੇ ਦੇ ਉੱਤੇ ਚੜ੍ਹਾ ਕੇ ਨਲੀਆਂ ਵੱਟੀਆਂ ਜਾਂਦੀਆਂ ਸੀਗੀਆਂ, ਨਲਕੀਆਂ ਜਿਹੜੀਆਂ ਇਹਦੇ ਵਿੱਚ ਆ ਜਾਂਦੀ ਹੈ ਜੀ, ਠੀਕ ਹੈ ਨਾ।
ਹਾਂਜੀ, ਚੜੀ ਹੋਈ ਹੈ ਆ। ਹਾਂਜੀ, ਇਹ ਨਾਲ ਕੀ,
ਇਹ ਹੱਥੇ ਆ ਗਏ,
ਇਹ ਕੀ ਕੰਮ ਹੁੰਦਾ ਨੀ ਜੀ?
ਇਹ ਦਰੀਆਂ ਬੁਣਨ ਦੇ ਕੰਮ ਆਉਂਦੇ ਨੇ। ਇਹ ਦਰੀਆਂ ਬੁਣੀਆਂ ਜਾਂਦੀਆਂ ਜੀ, ਤਾਗੇ ਨੂੰ ਅੱਗੇ ਨਾਲ ਨਾਲ ਜੋੜਨ ਵਾਸਤੇ ਕੀਤਾ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਤਾਣੇ ਵਾਲੀ ਸਮਾਨ ਆ ਗਿਆ ਸਾਰਾ।
ਤਾਣੇ ਵਾਲਾ ਸਮਾਨ ਹੈ ਜੀ। ਇਹ ਊਰੀ ਆ ਗਈ, ਇਹ ਊਰੀ ਆ ਗਈ, ਇਹ ਤੱਕਲ ਆ ਗਿਆ ਨੜੇ ਉਸ ਵਾਸਤੇ ਆ।
ਆਹ ਤੱਕਲਾ ਆ ਗਿਆ ਜੀ। ਅੱਛਾ, ਇਹ ਤੱਕਲੇ 'ਚ ਫਰਕ ਹੈ।
ਹਾਂ, ਇਹ ਵੱਡਾ ਤੱਕਲਾ, ਇਹ ਨੜਿਆ, ਇਹ ਜਦੋਂ ਨੜੇ ਬੁਣੇ ਜਾਂਦੇ ਜਿਵੇਂ
ਇਹ ਕਾਹਦੇ ਕੰਮ ਆਉਂਦਾ? ਨੜੇ ਬੁਣ ਜਦੋਂ ਆਹ ਭਰੇ ਜਾਂਦੇ ਆ
ਨੜਿਆਂ ਵਾਸਤੇ ਹੁੰਦਾ, ਤੇ ਜਿਹੜੇ ਇਹ ਹੈਗਾ ਇਹ ਕੱਤਣ ਵਾਸਤੇ ਵਰਤਿਆ ਜਾਂਦਾ ਹੈ।
ਕੱਤਣ ਗਲੋਟੇ।
ਹਾਂਜੀ ਹਾਂ, ਗਲੋਟੇ ਕੱਟਣ ਵਾਸਤੇ।
ਠੀਕ ਹੈ ਜੀ।
ਇਹ ਕੁੱਚ ਆ ਗਿਆ ਜੀ।
ਹਾਂਜੀ,
ਇਹ ਜਿਵੇਂ ਆਪਾਂ ਪਤੰਗ ਦੀ ਡੋਰ ਨੂੰ ਪਾਣ ਦਿੰਨੇ ਹੈਗੇ, ਇਹ ਪਾਣ ਦੇਣ ਵਾਸਤੇ, ਪੱਕਾ ਕਰਨ ਵਾਸਤੇ ਵਰਤਿਆ ਜਾਂਦਾ।
ਪਾਣ ਦਿੰਦੇ ਆ ਪੱਕਾ ਕਰਨ ਵਾਸਤੇ ਧਾਗਾ।
ਇਹ ਨਾਲ ਆ ਗਈ, ਆ ਵੀ ਨਾਲ ਹੈ ਤੇ ਆ ਵੀ ਨਾਲ ਹੈ, ਪਰ ਆਹ ਬੁਣਨ ਵਾਲੀ ਨਾਲ ਹੈਗੀ।
ਆਹ ਨਾਲ ਕਿਹੜੀ ਹੈ ਜੀ?
ਇਹ ਨਾਲ ਪਸ਼ੂਆਂ ਨੂੰ ਦਵਾਈ ਦੇਣ ਵਾਸਤੇ ਜਾਂ ਕਾੜਾ ਕੂੜਾ ਦੇਣ ਵਾਸਤੇ ਉਹਦੇ ਵਾਸਤੇ ਹੈ।
ਠੀਕ ਹੈ ਜੀ।
ਇਹ ਨਾਲ ਤਾਣੀ ਵਾਲੀ ਹੈ ਜੀ।
ਇਹ ਤਾਣੀ ਵਾਲੀਆਂ ਆ ਗਈਆਂ ਜੀ।
ਅੱਗੇ ਚਰਮਖ ਆ ਗਈਆਂ ਜੀ, ਇਹ ਚਰਮਖਾਂ ਨੇ ਗਈਆਂ, ਚਰਮਖ ਇਹ ਚਮੜੇ ਦੇ ਹੋਣ ਕਰਕੇ ਤਾਂ ਨਾਂ ਚਰਮਖ ਹੈ ਜੀ ਬਸ।
ਇਹਨੂੰ ਕਹਿੰਦੇ ਨੇ ਚਰਮਖ। ਠੀਕ ਹੈ ਜੀ।
ਅੱਗੇ ਚਰਖਾ ਆ ਗਿਆ ਜੀ।
ਚਰਖਾ ਜੀ।
ਤੇ ਇਹ ਜਿਹੜੀਆਂ ਨੇਗੀਆਂ,
ਤੁਸੀਂ ਮਾੜਾ ਸਾਈਡ ਤੇ। ਹਾਂ, ਇੱਕ ਮਿੰਟ, ਇਹ ਕੀ ਹੈ ਜੀ?
ਇਹ ਜਿਹੜੇ ਹਾਂ ਜਿਵੇਂ ਤੁਸੀਂ ਨੜੇ ਪਹਿਲਾਂ ਦੇਖੇ ਸੀ, ਇਹ ਆਮ ਤੌਰ ਤੇ ਘਰਾਂ 'ਚ ਛੋਟ ਵਰਤਦੇ ਸੀਗੇ, ਜਿਹੜੇ ਆਮ ਵਰਤਦੇ ਸੀ ਬੁਣਨ ਵਾਸਤੇ। ਜਿਹੜੇ ਇਹ ਨੇ ਜਿਹੜੇ ਖੱਡੀ ਵਾਲੇ ਹੁੰਦੇ ਸੀ ਉਹ ਵਰਤਦੇ ਸੀਗੇ।
ਹਾਂ, ਜਿਹੜੇ ਪ੍ਰੋਫੈਸ਼ਨਲ ਕੰਮ ਕਰਦੇ ਸੀ ਉਹ।
ਹਾਂ, ਪ੍ਰੋਫੈਸ਼ਨਲ ਕੰਮ ਕਰਦੇ ਸੀ ਇਹਨਾਂ ਦੀ ਵਰਤੋਂ ਕਰਦੇ ਸੀਗੇ।
ਠੀਕ ਹੈ ਜੀ। ਆਹ ਕੀ ਪਿਆ ਜੀ?
ਇਹ ਲਾਟੂ ਹੈ ਜੀ, ਇਹਦੇ ਥੱਲੇ ਵੈਸੇ ਉਹ ਲਾਉਣ ਵਾਲੀ ਰਹਿ ਗਿਆ, ਇੱਕ ਨੋਬ ਲਾਉਣ ਵਾਲੀ ਹੈ। ਫਿਰ ਇਹ ਘੁਮਾ ਕੇ ਬੱਚੇ ਪਹਿਲਾਂ ਇਹਨਾਂ ਨਾਲ ਖੇਡਦੇ ਸੀਗੇ ਜੀ।
ਠੀਕ ਹੈ ਜੀ। ਖੇਡਦੇ। ਠੀਕ ਹੈ ਜੀ। ਆ ਜਾਓ ਇੱਧਰ।
ਇਹ ਕੀੜੀ ਹੈ ਜੀ।
ਇਹ ਵੀ ਕੀੜੀ ਹੈ?
ਕੀੜੀ ਹੈ।
ਇਹ ਕਿੱਥੇ ਕੰਮ ਆਉਂਦੀ ਹੈ ਜੀ?
ਇਹ ਤਾਣੀ ਦੇ ਇੱਕ ਆਹ ਸਾਰੀਆਂ ਚੀਜ਼ਾਂ ਨੇ ਜਿਹੜੇ ਤਾਣੀ ਦੇ ਹਿੱਸਾ ਹੈਗੇ। ਹਾਂਜੀ ਹਾਂਜੀ।
ਇਹ ਕਿੱਥੇ ਪੈਂਦੀ ਸੀ ਜੀ?
ਇਹ ਰੱਛ ਦੇ ਤੇ ਆਹ ਕੀੜੀ ਦੇ ਉੱਪਰਲੇ ਵਿਚਾਲੇ ਵਾਲੇ ਵਿੱਚ, ਹਾਂ।
ਇਹ ਜਾਣੀ ਕਿ ਟੋਟਲ ਤੁਹਾਡਾ ਤਾਣੇ ਵਾਲਾ ਸਮਾਨ ਆ।
ਹਾਂ, ਇਹ ਅਟੇਰਨ ਆ ਗਏ ਜੀ, ਤੁਸੀਂ ਦੇਖਿਆ ਹੋਣਾ ਇਹਦੇ ਉੱਪਰ ਤੜੇ ਵੀ ਪਏ ਨੇਗੇ, ਇਹ ਅਟੇਰਿਆ ਜਾਂਦਾ ਸੀਗਾ। ਆ ਵੀ ਤਾਣੀ ਦੀ ਭੌਣੀ ਹੈਗੀ।
ਹੋਣੀ ਇਹ ਉੱਪਰ ਉੱਪਰ ਪੈਂਦੀ ਹੈ?
ਹਾਂ, ਇਹਦੇ ਉੱਪਰ ਪੈਂਦਾ ਸੀਗਾ। ਆ ਹਾਂ, ਰੱਛ ਦੇ ਤੇ ਇਹਦੇ ਸੰਨ ਚ ਹੁੰਦੀ ਸੀ। ਇਹ ਪੈੜੇ ਆ ਗਏ।
ਪੈੜੇ ਆ ਗਏ।
ਇਹ ਪੈੜਿਆਂ 'ਚ ਫਰਕ ਹੁੰਦਾ ਸੀ। ਆ ਖੇਸ ਬੁਣਨ ਵਾਸਤੇ ਹੁੰਦੇ ਸੀ। ਆ ਜਿਹੜੇ ਛੋਟੇ ਜਿਵੇਂ ਉਹ ਤੁਸੀਂ ਦੇਖੋ ਉਧਰ ਖੇਸੀਆਂ ਵਗੈਰਾ ਲੱਗੀਆਂ ਨੇ, ਇਹ ਬੁਣਨ ਵਾਸਤੇ ਹੁੰਦੇ ਸੀ।
ਛੋਟੇ ਪੈੜੇ ਇਹਨਾਂ ਵਾਸਤੇ?
ਆਹ ਖੇਸੀਆਂ ਵਾਸਤੇ ਹੁੰਦੇ ਸੀ, ਵੱਡੇ ਪੈੜੇ ਖੇਸ ਬੁਣਨ ਵਾਸਤੇ ਹੁੰਦੇ ਸੀ।
ਠੀਕ ਹੈ ਜੀ।
ਆਹ ਸੇਵੀਆਂ ਵੱਟਣ ਵਾਸਤੇ ਜਿੰਦੀ ਆ ਗਈ ਜੀ।
ਇਹ ਪਿੱਤਲ ਦੀ ਹੈ ਜੀ?
ਇਹ ਪਿੱਤਲ ਦੀ ਹੈ ਜੀ।
ਠੀਕ ਹੈ ਜੀ।
ਇਹ ਜਿੰਦੀ ਆ ਗਈ।
ਸੇਵੀਆਂ ਵੱਟਣ ਵਾਲੀ ਜਿੰਦੀ ਆ ਗਈ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਅੱਗੇ ਆ ਗਿਆ ਰੱਛ ਆ ਗਿਆ, ਰੱਛ ਹੱਥਾ ਵਗੈਰਾ ਸਾਰੀਆਂ ਪੂਰਾ ਸੈੱਟ ਹੈ ਇਹਦਾ ਪੂਰਾ ਇਹ।
ਠੀਕ ਹੈ ਜੀ।
ਇਹ ਥੱਲੇ ਨੂੰ ਰੱਛ ਬੋਲਦੇ ਸੀ। ਆਹ ਜਾਲੀ ਆ ਗਈ।
ਸਮਾਨ ਹੈਗਾ ਜੀ?
ਹਾਂਜੀ।
ਉਹਨੂੰ ਕੀ ਕਹਿੰਦੇ ਆ? ਪੱਖਾ।
ਪੱਖਾ ਆ ਗਿਆ ਜੀ, ਹੱਥ ਵਾਲਾ ਵੱਡਾ। ਹਾਂਜੀ ਹਾਂ, ਜੇ ਕੋਈ ਪ੍ਰੋਗਰਾਮ ਵਾਸਤੇ ਹੁੰਦੀ ਸੀ। ਇਹ ਛਜਲੀ ਆ ਗਈ।
ਇੱਕ ਆ।
ਇਹ ਨੈਗੇਟਿਵ ਪਹਿਲਾਂ ਹੁੰਦੇ ਸੀਗੇ ਜੀ ਫੋਟੋਆਂ ਵਾਸਤੇ ਜਦੋਂ ਬਣਾਉਂਦੇ ਸੀ, ਪਰ ਹੁਣ ਸਿੱਧੀਆਂ ਹੋ ਜਾਂਦੀਆਂ ਜੀ। ਇਹ ਧੋਣਾ ਧੂਣੀ ਪੈਂਦੀ ਸੀ, ਉਹਨਾਂ ਨੂੰ ਪਤਾ ਪ੍ਰੋਸੈਸ ਦਾ, ਪਰ ਪਤਾ ਨਹੀਂ ਉਹਨਾਂ। ਇਹ ਪੁਰਾਣਾ ਝੋਲਾ ਆ ਗਿਆ ਜੀ। ਇਹ ਮੇਰੇ ਫਾਦਰ ਸਾਹਿਬ ਨੇ ਸਾਈਕਲ ਲਿਆ ਸੀਗਾ 79 ਦੇ ਵਿੱਚ ਇਹ 290 ਕੁ ਰੁਪਏ ਦਾ ਲਿਆ ਸੀਗਾ, ਉਹਨਾਂ ਦਾ ਟੈਕਸ ਪਾ ਕੇ 307 ਕੁ ਰੁਪਏ ਦਾ ਲਿਆ ਸੀਗਾ।
ਜੀ।
ਇਹ ਪੁਰਾਣੀ ਚਿੱਠੀ ਪਈ ਸੀ ਘਰੇ, ਬਸ ਉਹ ਹੈ ਜੀ।
ਆ ਵੀ ਦਿਖਾਓ ਜੀ।
ਇਹ ਪੁਰਾਣੀਆਂ ਕੈਸਟਾਂ ਨੇ ਜੀ।
ਯਾਨੀ ਕਿ ਮਿਊਜ਼ਿਕ ਸਿਸਟਮ ਉਸ ਟਾਈਮ ਇਹ
ਹਾਂਜੀ, ਉਦੋਂ ਇਹ ਚੱਲਦਾ ਸੀਗਾ ਜੀ।
ਦੇ ਵਿੱਚ।
ਇਹ ਪੰਜਾਲੀ ਆ ਗਈ ਜੀ ਅੱਗੇ।
ਇਹ ਬਲਦਾਂ ਵਾਲੀ?
ਹਾਂ, ਇੱਕ ਪਾਸੇ ਇੱਧਰ ਬਲਦ ਲੱਗਦਾ ਸੀ, ਇੱਕ ਪਾਸੇ ਉੱਧਰ ਲੱਗਦਾ ਸੀ। ਤੇ ਇਹ ਅੱਗੇ ਤੁਰ ਆ ਗਈ ਜੀ, ਜਿਹੜਾ ਕੱਪੜਾ ਬੁਣਿਆ ਜਾਂਦਾ ਸੀ ਇੱਥੇ ਕਾਨਾ ਬੰਨਿਆ ਜਾਂਦਾ ਸੀ, ਉਹਦੇ ਵਿੱਚ ਅੱਗੇ ਬੰਨ੍ਹ ਕੇ ਫਿਰ ਉਹਨੂੰ ਜਿੰਨਾ ਕੱਪੜਾ ਤਿਆਰ ਹੋ ਗਿਆ ਉਹ ਅੱਗੇ ਲਪੇਟਿਆ ਜਾਂਦਾ ਸੀਗਾ।
ਉਹ ਇਹ ਤੇ ਲਪੇਟਿਆ ਜਾਂਦਾ।
ਇਹ ਅੱਗੇ ਜੂਲਾ ਆ ਗਿਆ ਜੀ ਗੱਡੇ ਦਾ, ਤੇ ਇੱਕ ਬਲਦ ਇੱਧਰ ਹੁੰਦਾ ਸੀ, ਇੱਕ ਇੱਧਰ ਹੁੰਦਾ ਸੀਗਾ ਗੱਡਾ ਇਹਦਾ।
ਇਹ ਰਹਿ ਗਿਆ ਤੁਹਾਡਾ ਛੋਟਾ, ਉਹ ਵੱਡੀ ਆ।
ਇਹ ਛੱਜ ਹੈ ਜੀ। ਹਾਂ, ਉਹ ਛੱਜਲੀ ਜਿਹੜੀ ਖੇਤਾਂ ਦੇ ਵਿੱਚ ਵਰਤੀ ਜਾਂਦੀ ਸੀਗੀ ਬੋਹਲ ਦੇ ਵਿੱਚ, ਉਹਨੂੰ ਛੱਜਲੀ ਬੋਲਦੇ ਸੀ, ਇਹਨੂੰ ਛੱਜ ਬੋਲਿਆ ਜਾਂਦਾ ਸੀ।
ਵੱਡੇ ਪੱਧਰ ਦਾ ਕੰਮ ਉਹ ਸਜਲੀ।
ਛੱਜਲੀ ਹੈ, ਇਹ ਛੱਜ ਜਿਹੜਾ ਘਰੇ ਵਰਤਿਆ ਜਾਂਦਾ ਸੀ। ਇਹ ਐਂਟੀਨਾ ਆ ਗਿਆ, ਇਹ ਵੀ ਹੁਣ ਖਤਮ ਹੋ ਗਿਆ ਜੀ, ਪਹਿਲਾਂ ਵਰਤਿਆ ਜਾਂਦਾ ਸੀਗਾ ਟੀਵੀ ਵਗੈਰਾ ਤੇ। ਇਹ ਢੀਂਗਾ ਆ ਗਿਆ ਸੀਗਾ। ਇਹ ਆ ਗਿਆ ਜੀ ਅੱਗੇ ਖਰਖਰਾ, ਇਹ ਘੋੜੇ ਵਗੈਰਾ ਦੇ ਮਾਰਨ ਵਾਸਤੇ ਹੈਗੇ। ਹਾਂਜੀ।
ਖੁਰਕ ਕਰਨ ਵਾਸਤੇ।
ਹਾਂਜੀ, ਖੁਰਕ ਕਰਨ ਵਾਸਤੇ ਜੀ। ਇਹ ਆ ਗਿਆ ਢੀਂਗਾ, ਇਹ ਪਹਿਲਾਂ ਖਲੀਆਂ ਲੱਗਦੀ ਸੀ, ਤੁਹਾਨੂੰ ਪਤਾ ਹੀ ਹੈਗਾ। ਇਹ ਮਤਲਬ ਖਲੀ ਪੱਟਣ ਵਾਸਤੇ ਹੁੰਦਾ ਸੀਗਾ।
ਠੀਕ ਆ ਜੀ।
ਇਹ ਤੱਕਲਾ ਹੈਗਾ ਸੇਹ ਦਾ, ਸੇਹ ਇੱਕ ਜਾਨਵਰ ਹੈਗਾ, ਉਹਦਾ ਤੱਕਲਾ ਹੈਗਾ। ਮਤਲਬ ਜੇ ਕੋਈ ਹਮਲਾ ਕਰ ਦਿੰਦਾ ਸੀ ਤਾਂ ਉਹਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਉਹ ਖੜੇ ਕਰ ਲੈਂਦਾ ਸੀ ਇਹਨਾਂ ਨੂੰ।
ਠੀਕ ਹੈ।
ਇਹਨੂੰ ਸੁਰਮਾ ਪਾਉਣ ਵਾਸਤੇ ਹੀ ਵਰਤਿਆ ਜਾਂਦਾ ਸੀਗਾ। ਮੂਹਰੋਂ ਉਹ ਤਾਂ ਤਿੱਖਾ ਬਹੁਤ ਹੁੰਦਾ ਇਹ।
ਠੀਕ ਹੈ ਜੀ।
ਤੇ ਇਹ ਆ ਗਿਆ ਜੀ ਅੱਗੇ ਟੰਗਲੀ ਆ ਗਈ।
ਤੰਗਲੀ, ਇਹ ਕੀ ਕੰਮ ਵਾਸਤੇ ਸੀ?
ਇਹ ਤੂੜੀ ਵਗੈਰਾ ਇਕੱਠੀ ਕਰਨ ਵਾਸਤੇ ਜਾਂ ਪੰਡਾ ਭਰਨ ਵਾਸਤੇ ਉਹਦੇ ਵਾਸਤੇ।
ਅੱਜ ਕੱਲ੍ਹ ਲੋਹੇ ਦੀਆਂ ਚੱਲ ਰਹੀਆਂ।
ਹਾਂਜੀ, ਕਹਿੰਦੇ ਲੋਹੇ ਦੀਆਂ ਕਹਿੰਦੇ। ਇਹ ਚਮੜੇ ਦੀ, ਬੱਛੇ ਦੇ ਚਮੜੇ ਦੀ ਮੜੀ ਹੋਈ ਹੈ। ਇਹਨੂੰ ਵੀ ਆਮ ਤੌਰ ਤੇ ਇਹਨੂੰ ਛੱਤ ਦੇ ਉੱਪਰ ਰੱਖਿਆ ਜਾਂਦਾ ਸੀ ਜਾਂ ਕਿਤੇ ਪਰਛੱਤੀ ਵਗੈਰਾ ਤੇ, ਕਿਉਂਕਿ ਉੱਥੇ ਕੋਈ ਜੇ ਕੁੱਤਾ ਬਿੱਲਾ ਇਹਨੂੰ ਖਾ ਜਾਂਦਾ ਸੀ, ਕਿਉਂਕਿ ਇਹ ਚਮੜੇ ਹੋਣ ਕਰਕੇ।
ਠੀਕ ਹੈ ਜੀ।
ਇਹ ਗੱਡੇ ਦੇ ਵਿੱਢ ਨੇ ਜੀ। ਇਹ ਜਿਵੇਂ ਹੁਣ ਆਪਾਂ ਲਾ ਦਿੰਦੇ ਗੱਡੀ 'ਚ ਹਾਂ, ਉਵੇਂ ਇਹ ਲਾਇਆ ਕਰੇ ਜਾਂਦੇ ਸੀਗੇ।
ਵਿੱਢ ਲਾ ਦਿੰਦੇ।
ਇਹ ਆਹ ਤਾਂ ਹੁਣ ਮਾਡਰਨ ਦਾਤੀ ਚ ਆ ਗਈ ਜੀ, ਇਹ ਪੱਕੀ ਹੈ ਰੇਤ ਦੀ ਦਾਤੀ।
ਰੇਤ ਦੀ ਬਣਾਈ ਹੋਈ।
ਇਹ ਪ੍ਰੋਟੈਕਸ਼ਨ ਕਰਦੀ ਸੀ, ਜੇ ਕਈ ਵਾਰੀ ਅਣਜਾਣ ਵੀ ਬੰਦਾ ਇਹਨੇ ਵੱਢ ਸਕਦਾ ਸੀ, ਥੱਲੋਂ ਹੱਥ ਨਹੀਂ ਸੀ ਖਰਾਬ ਹੁੰਦੇ ਸੀ।
ਠੀਕ ਹੈ ਜੀ।
ਇਹ ਆ ਗਈ ਕਸੌਲੀ ਜੀ ਅੱਗੇ।
ਠੀਕ ਹੈ ਜੀ। ਇਹ ਕੀ ਕੰਮ ਆਉਂਦੀ ਜੀ?
ਇਹ ਤਾਂ ਛੋਟੀ ਮੋਟੀ ਗੁਡਾਈ ਵਾਸਤੇ ਕੰਮ ਆਉਣ ਵਾਸਤੇ ਹੁੰਦੀ ਸੀਗੀ ਇਹ।
ਠੀਕ ਹੈ ਜੀ। ਤੇ ਆਹ ਦਿਖਾ ਵੀ।
ਇਹ ਕੱਚ ਦੀਆਂ ਗੋਲੀਆਂ ਆ ਗਈਆਂ ਜੀ, ਇਹ ਬੱਚੇ ਗੋਲੀਆਂ ਖੇਡਦੇ ਸੀ ਬੱਚੇ।
ਹਾਂ, ਥੋੜਾ ਬਾਹਰ ਕੱਢਿਓ ਇਹਨਾਂ ਨੂੰ। ਅੱਛਾ, ਮੰਨ ਲਓ ਖੇਡਣ ਦਾ ਸਮਾਨ ਆ ਗਿਆ ਇਹ ਬੱਚਿਆਂ ਦਾ।
ਹਾਂ, ਖੇਡਣ ਦਾ ਕੰਮ ਕਰਦੇ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਮੂਲਾ ਆ ਗਿਆ ਜੀ।
ਠੀਕ ਹੈ
ਤੇ ਇਹ ਵਰਤਿਆ ਜਾਂਦਾ ਸੀ ਉਖਲੀ ਦੇ ਵਿੱਚ ਬਾਜਰੇ ਦੀ ਕੁਟਾਈ ਕੁੱਟਣ ਵਾਸਤੇ, ਘਾਟ ਕੁੱਟਣ ਵਾਸਤੇ।
ਜੀ। ਆਹ ਦਿਖਾ ਵੀ।
ਇਹ ਟਿੰਡੀਆਂ ਆ ਗਈਆਂ, ਇੱਕ ਤਰ੍ਹਾਂ ਦਾ ਤਵੀਤ ਕਹਿ ਰਹੇ ਇਹਨੂੰ, ਪਸ਼ੂਆਂ ਦੇ ਪਾਇਆ ਜਾਂਦਾ ਸੀ।
ਅੱਛਾ, ਪਸ਼ੂਆਂ ਦੇ ਤਵੀਤ।
ਕਈ ਵਾਰੀ ਦੁੱਧ ਦੱਧ ਨਾ ਦੇਵੇ, ਹੋਰਾਂ ਦੇਵੇ, ਕਿਸੇ ਸਾਧ ਸੰਤ ਤੋਂ ਕਰਾ ਕੇ।
ਆ ਮਤਲਬ ਤਵੀਤ ਨਾਲ ਫਿਰ ਦੁੱਧ ਦੇਣ ਲੱਗ ਜਾਂਦਾ ਹੈ।
ਉਹਦਾ ਪਤਾ ਨਹੀਂ ਜੀ, ਉਹ ਤਾਂ ਹੁੰਦਾ ਸੀ ਹਾਂ ਪਰ ਮੰਨਿਆ ਜਾਂਦਾ ਸੀ।
ਠੀਕ ਹੈ ਜੀ, ਠੀਕ।
ਇਹ ਅੱਕ ਦਾ ਪਿਸਤੌਲ ਹੈ ਜਿਹਦੇ ਪਹਿਲਾਂ ਵਰਤਿਆ ਜਾਂਦਾ ਸੀ, ਵੀ ਇਹਦੇ ਵਿੱਚ ਛੋਟਾ ਜਿਹਾ ਲਾਲ ਜਿਹਾ ਪਟਾਕਾ ਜਿਹਾ ਪਾ ਕੇ ਉਹਨੂੰ ਐਂ ਚਲਾ ਦਿੰਦੇ ਸੀਗੇ, ਇਹ ਚੱਲ ਜਾਂਦਾ ਸੀਗਾ।
ਪਟਾਕੇ ਪਾ ਕੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਚੱਕੀ ਹੈ ਜੀ, ਹੁਣ ਤਾਂ ਇਹ ਹੈ ਨਹੀਂ, ਵਰਤਦੇ ਨਹੀਂ ਲੋਕ, ਪਰ ਇਹ ਪਹਿਲਾਂ ਇਸ ਦੇ ਵਿੱਚ ਪਾ ਕੇ ਦਾਣੇ ਤੇ ਇਹਨੂੰ ਘੁਮਾਇਆ ਜਾਂਦਾ ਸੀਗਾ, ਇੱਥੋਂ ਦੀ ਆਟਾ ਹੋ ਜਾਂਦਾ ਸੀ ਤੇ ਵਰਤਿਆ ਜਾਂਦਾ ਸੀ।
ਠੀਕ ਹੈ ਜੀ।
ਇਹ ਥਾਪਣਾ ਹੈ ਜੀ, ਇਹਦੇ ਉੱਤੇ ਰੋਟੀਆਂ ਪਕਾਈਆਂ ਜਾਂਦੀਆਂ ਸੀਗੀਆਂ, ਸਿੱਧੀਆਂ ਨਹੀਂ ਪੱਕਦੀਆਂ ਸੀ, ਪੌਣਿਆਂ ਰੱਖ ਕੇ ਫੇਰ ਪਕਾਈਆਂ ਜਾਂਦੀਆਂ ਸੀਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਪਹਿਲਾਂ ਪੌਣਾ ਰੱਖਦੇ।
ਉਹਨੂੰ ਫਿਰ ਇਹਨੂੰ ਪਾਦੇ ਤੇ ਪੌਣਾ ਭਰ ਕੇ ਉਹਨੂੰ ਐਂ ਕਰ ਲੈਂਦੇ, ਉੱਠ ਕੇ ਰੋਟੀ ਆ ਗਈ।
ਠੀਕ ਹੈ ਜੀ। ਆ ਗਈ ਪਲੇਟ ਆ।
ਇਹ ਸਲੇਟ ਆ ਗਈ ਜੀ।
ਠੀਕ ਹੈ ਜੀ। ਆਹ ਕੀ ਆਈਟਮ ਆ ਜੀ?
ਇਹ ਸਦਵਾਈ ਹੈ ਜੀ, ਜਿਹਨੂੰ ਆਪਾਂ ਜੈਕ ਕਹਿ ਦਿੰਦੇ ਆ।
ਅੱਛਾ ਜੀ।
ਜਦੋਂ ਗੱਡੇ ਨੂੰ ਬਾਂਗਣਾ ਹੁੰਦਾ ਸੀ ਤਾਂ ਉਹਦੇ ਥੱਲੇ ਇੱਕ ਸਾਈਡ ਤੇ ਲਾ ਕੇ ਫਿਰ ਇਹਨੂੰ ਮੱਖਣੀ ਲਾਈ ਜਾਂਦੀ ਸੀ। ਤੇ ਇਹ ਸਦਵਾਈ ਹੈ ਇਹ।
ਠੀਕ ਹੈ ਜੀ।
ਇਹ ਫੱਟੀ ਆ ਗਈ ਪੀਂਘ ਵਾਲੀ।
ਝੂਟੇ ਲੈਣ ਵਾਲੀ
ਤੇ ਇਹ ਮਨਸੂਰੀ ਇੱਟਾਂ ਆ ਗਈਆਂ ਜੀ, ਛੋਟੀਆਂ ਇੱਟਾਂ ਕਹਿੰਦੇ, ਭੰਦੌੜੀ ਵੀ ਕਹਿੰਦੇ ਨੇ, ਮਨਸੂਰੀ ਵੀ ਕਹਿੰਦੇ ਨੇ, ਨਾਨਕਸ਼ਾਹੀ ਬੋਲਦੇ ਨੇ।
ਜੀ। ਠੀਕ ਹੈ, ਪਹਿਲਾਂ ਇੱਟ ਦਾ ਜਿਹੜਾ ਆਹ ਸਾਈਜ਼ ਸੀ ਪਹਿਲਾਂ ਜੀ।
ਹਾਂਜੀ ਹਾਂ, ਕਿਲੇ ਕੁਲੇ ਵਗੈਰਾ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਬਣਦੀਆਂ ਸੀ, ਇਹਨਾਂ ਨਹੀਂ ਬਣਦੀਆਂ ਸੀਗੀਆਂ।
ਠੀਕ ਹੈ ਜੀ।
ਇਹ ਮਿਸਤਰੀਆਂ ਦਾ ਸੰਦ ਹੈ ਜੀ, ਜਿਹਦੇ ਨਾਲ ਇਹ ਡਰਿਲ ਵਗੈਰਾ, ਡਰਿਲ ਦਾ ਕੰਮ ਕਰਦੇ ਸੀ।
ਹਾਂ, ਇਹ ਡਰਿੱਲ ਦਾ ਕੰਮ ਕਰਦੇ ਸੀ ਇਹ।
ਹਾਂ,
ਠੀਕ ਆ, ਵਾਹ ਜੀ ਵਾਹ। ਇਹ ਇੱਧਰ ਕੀ ਚੱਲ ਰਿਹਾ, ਇਹ ਦਿਖਾਓ ਥੋੜਾ ਜਿਹਾ ਬੱਚਿਆਂ ਦਾ।
ਇਹ ਫੱਟੀਆਂ ਮੈਂ ਹਫ਼ਤਾ ਕੁ ਪਹਿਲਾਂ ਬਣਾਈਆਂ ਸੀ ਆਪ ਹੀ ਇਹ, ਤੇ ਹੁਣ ਬੱਚਿਆਂ ਨੂੰ ਮੈਂ ਕਹਤਾ ਵੀ ਕਿਉਂਕਿ ਮੈਂ ਐਜ ਏ ਟੀਚਰ ਹੋਣ ਦੇ ਨਾਤੇ ਮੈਨੂੰ ਐਂ ਹੁੰਦਾ ਵੀ ਚਲੋ ਇਹ ਆਪਦੇ ਸਕੂਲ ਵਾਸਤੇ ਤਿਆਰ ਕਰਨੀਆਂ ਸੀ, ਮੈਂ ਕਿਹਾ ਚਲੋ ਉਰੇ ਵੀ ਕੰਮ ਆ ਜਾਣਗੀਆਂ, ਸਕੂਲ ਵਾਸਤੇ ਵੀ।
ਅੱਛਾ ਜੀ, ਤੁਸੀਂ ਪੁਰਾਣਾ ਜ਼ਮਾਨਾ ਯਾਦ ਕਰਾਤਾ ਜੀ ਇੱਕ ਤਰ੍ਹਾਂ ਦਾ ਨਾ ਜੀ। ਇਹ ਮੰਨ ਲਓ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਉਦੋਂ ਸਾਨੂੰ ਫੱਟੀਆਂ ਨਾਲ ਕੁੱਟਦੇ ਵੀ ਹੁੰਦੇ ਸੀਗੇ ਮਾਸਟਰ।
ਹਾਂਜੀ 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 ਹਾਂਜੀ, ਪੈਂਦੀਆਂ ਰਹੀਆਂ ਫੱਟੀਆਂ ਪੈਂਦੀਆਂ ਸੀ, ਬਾਕੀ ਬੱਚੇ ਵੀ ਲੜ ਪੈਂਦੇ ਸੀ ਪਹਿਲਾਂ, ਬੱਚੇ ਲੜ ਪੈਂਦੇ, ਫੱਟੀਆਂ ਤੋੜ ਦਿੰਦੇ ਸੀਗੇ,
ਉਹ ਹੁਣ ਤਾਂ ਜਵਾਕ ਹੁਣ ਤਾਂ ਘਰ ਦੇ ਪੁਲਿਸ ਬੁਲਾ ਲਿਆਉਂਦੇ ਨੇ। ਹੁਣ ਤਾਂ ਜੇ ਬੱਚੇ ਦੇ ਥੱਪੜ ਮਾਰੇ, ਮਾਂ-ਬਾਪ ਦੁਸ਼ਮਣ ਨੇ ਹੁਣ ਤਾਂ ਬੱਚੇ ਦੇ।
ਦਵਾਤ ਨੂੰ ਵੀ ਗਾੜੀ ਕਰਨ ਵੇਲੇ ਆਗਾ
ਫੱਟੀਆਂ ਤੋੜ ਵੀ ਦਿੰਦੇ ਸੀ।
ਹਾਂ,
ਸਾਹੀ ਦਾ ਵਿੱਚ ਕੁਛ
ਹਾਂ, ਫੱਟੀਆਂ ਟੁੱਟ ਵੀ
ਤੇ
ਪਾਈ ਜਾਂਦੇ ਪਾਈ ਜਾਂਦੇ,
ਜਾਂਦੀਆਂ ਸੀ, ਲੜ
ਇਹ
ਪਤਾ ਨਹੀਂ ਕੀ
ਪੈਂਦੇ ਸੀ ਬੱਚੇ।
ਆਹ ਦਿਖਾਓ ਜੀ ਇੱਕ ਮਿੰਟ, ਆਹ ਦਿਖਾਓ। ਇਹ ਪੁਰਾਣੇ ਜ਼ਮਾਨੇ ਦੇ, ਜਦੋਂ ਮੈਂ ਕਹਿੰਦਾ ਵੀ ਜਦੋਂ ਮੈਂ ਪੜ੍ਹਦਾ ਸੀ, ਇਹਨਾਂ ਫੱਟੀਆਂ ਤੇ ਪੜ੍ਹਿਆ ਹੋਇਆ ਮੈਂ। ਤੇ ਉਦੋਂ ਬਾਅਦ ਆ ਗਈ ਗੱਲ, ਇਹ ਦਵਾਤ ਆ ਗਈ। ਆਹ ਲਿਖਣ ਦਾ ਸਾਧਨ, ਇਹਦੇ ਵਿੱਚ ਸਿਆਹੀ ਆ ਗਈ, ਟਿੱਕੀਆਂ ਘੋਲ ਕੇ ਪਾਣੀ ਨਾਲ ਇਹ ਕਲਮ ਨਾਲ ਲਿਖੀ ਜਾਂਦੀ।
ਹਾਂਜੀ ਹਾਂਜੀ ਹਾਂਜੀ। ਵੈਸੇ ਮਿਲਦੀਆਂ ਨਹੀਂ, ਬਹੁਤ ਮੁਸ਼ਕਲ ਨਾਲ ਮਿਲੀਆਂ ਮੈਨੂੰ ਇਹ।
ਹਾਂਜੀ, ਪੋਚਿਆ ਜਾਂਦਾ ਉੱਪਰ, ਇਹ ਧੋ ਜਾਂਦੀ ਦੁਬਾਰੇ, ਫਿਰ ਉਸੇ ਤਰ੍ਹਾਂ ਹੀ ਇਹਨੂੰ ਦੁਬਾਰੇ ਲਿਖਿਆ ਜਾਂਦਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਇਹ ਜਿਹੜਾ ਹੋਮਵਰਕ ਅੱਜ ਕਾਪੀਆਂ ਤੇ ਚੱਲ ਰਿਹਾ, ਇਹ ਹੋਮਵਰਕ ਵਾਸਤੇ ਫੱਟੀਆਂ ਬਣੀਆਂ ਹੋਈਆਂ ਸੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਮਾਸਟਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਬਹੁਤ ਵਧੀਆ ਗੱਲਬਾਤ ਲੱਗੀ, ਇੱਕ ਪੁਰਾਣਾ ਜ਼ਮਾਨਾ ਸਾਨੂੰ ਤੁਸੀਂ ਯਾਦ ਕਰਵਾ ਦਿੱਤਾ।
ਠੀਕ ਹੈ, ਧੰਨਵਾਦ ਜੀ।
ਤੇ ਫਿਰ ਕਿਸੇ ਦਿਨ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ। ਕਈ ਵਾਰੀ ਨਾ ਜੀ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਮੋਬਾਈਲ ਨੰਬਰ ਜ਼ਰੂਰ ਦਿਓ,
ਮੇਰਾ 75893 20227 ਜੀ, 75893 20227, ਪਿੰਡ ਕੋਟ ਲੱਲੂ, ਜ਼ਿਲ੍ਹਾ ਮਾਨਸਾ ਜੀ।
ਲੋਕੇਸ਼ਨ ਦੱਸ ਦਿਓ ਜੀ। ਹਾਂਜੀ, ਕਿਸੇ ਨੇ ਵਿਰਾਸਤ ਦੇਖਣੀ ਆ ਤਾਂ ਸਰ ਜੀ ਨਾਲ ਗੱਲਬਾਤ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।